भाई और बहनों सत्याकाल और जय श्री राम मैंने कुछ दिन पहले एक डाला था वीडियो बहुत वायरल हो गया वो जिससे मैंने कहा था कि आई एम सिख बट आई एम नॉट खालिस्तानी मैं वाहिगुरु का सिख हूं और राम जी का सिख हूं ये वीडियो मेरा सुन के कई खालिस्तानियों के छाती पे सांप लौटा और परेशान हो गए ये बात पे क्यों कर रहा हूं और मुझे वो कहने लगे वीडियो मैसेज कर करके और वैसे डाल डाल के डीएम करके कि मैं हिंदू हूं हम सब सिख पहले हिंदू थे हमारे जो परदादाओं के परदादाओं के परदादा थे वो हिंदू थे वहां से हम सिख आए हैं ये आप चेक कर लो जाके अपना डीएनए अगर जो खालिस्तानी बोलता है कि वो वो सिख हिंदू से से नहीं आया तो वो कहां से? अब्दाली की औलाद है क्या पहली बात ये दूसरा उनको एतराज हुआ कि रबी ने क्यों बोला कि मैं राम का सिख हूं मैं श्री राम का सिख इसलिए हूं कि श्री राम के बारे में करीब करीब चौबीस सौ पच्चीस सौ बार गुरु ग्रंथ साहब जी में जिक्र हुआ है जिस गुरु ग्रंथ साहब जी को सब सिख मानते हैं हिंदू भी मानते हैं उसमें एक शब्द है ਰਾਜਾ ਰਾਮ ਜਪਤ ਕੋコナ ਤਰਿਓ ਇਹ ਸ਼ਬਦ ਅੱਜਕਲ ਗੁਰਦੁਆਰੇ ਮੇ ਗਾਣੇ ਸੇ ਬੋਲਨੇ ਸੇ ਮਨਾ ਕੀਆ ਗਿਆ ਹੈ ਕਿਉਂ ਕਿ ਉਸ ਮੇ ਸਚਾਈ ਲਿਖੀ ਗਈ ਹੈ ਕਿ ਵਹੀ ਵਹੀ ਰਾਜਾ ਰਾਮ ਹੈ ਜਿਹ ਕੋ ਹਮ ਪੁੱਛਦੇ ਹੈ ਤੋ ਜਾ ਕੇ ਇਤਿਹਾਸ ਚੈਕ ਕਰੋ ਜੈ ਸ਼੍ਰੀ ਰਾਮ ਖਾਲਿਸਤਾਨ ਦੇ ਅਸੀਂ ਪਹਿਲਾਂ ਹੀ ਬਹੁਤ ਖਿਲਾਫ ਆ ਕੱਲ ਨੂੰ ਮਤਲਬ ਕਿਸੇ ਪ੍ਰੈਸ਼ਰਾਈਜ਼ ਦੇ ਮਤਲਬ ਚਲਦੇ ਆ ਸਾਨੂੰ ਆਪਣੇ ਬਿਆਨ ਬਦਲਨੇ ਪੈਣਾ ਸੀ ਪਹਿਲਾਂ ਵੀ ਖਾਲਿਸਤਾਨ ਦੇ ਖਿਲਾਫ ਪ੍ਰਚਾਰ ਕਰਦੇ ਸੀ ਹੁਣ ਚਲੋ ਖਿਲਾਫ ਨਹੀਂ ਬੋਲਦੇ ਪਰ ਹੱਕ 'ਚ ਕਦੇ ਵੀ ਨਹੀਂ ਭੁਗਤਾਂਗੇ ਪਰ ਸਾਡੇ ਨੌਜਵਾਨਾਂ ਨੂੰ ਕਹਿੰਨੇ ਇਹ ਮਿਸ ਗਾਈਡ ਕਰ ਦਿੱਤਾ ਕਿ ਤੁਸੀਂ ਸਿਰਫ ਖਾਲਿਸਤਾਨ ਦਾ ਨਾਰਾ ਲਾ ਕੇ ਖਾਲਿਸਤਾਨ ਜਿੰਦਾਬਾਦ ਕਹਿ ਕੇ ਹੀ ਤੁਸੀਂ ਖਾਲਿਸਤਾਨ ਪ੍ਰਾਪਤ ਕਰ ਲਿਆ ਮੋਟਰਸਾਈਕਲਾਂ ਦੇ ਉੱਤੇ ਭਿੰਡਰਾਂ ਵਾਲਿਆਂ ਦੀਆਂ ਫੋਟੋਆਂ ਲਾ ਕੇ ਜਾਂ ਝੰਡੇ ਲਾ ਕੇ ਤੁਸੀਂ ਕੀ ਪ੍ਰਾਪਤ ਕਰ ਲਓਗੇ ਤੁਹਾਡੀ ਰਣਨੀਤੀ ਕੀ ਹੈ ਇਹ ਹਰ ਸਾਲ ਜਾਣੇ ਉਹ ਹਰ ਸਾਲ ਜਾ ਕੇ ਉੱਥੇ ਹਿਮਾਚਲ ਵਾਲਿਆਂ ਨਾਲ ਬਹਿਸਦੇ ਹੋ ਤੁਸੀਂ ਲੈਣ ਕੀ ਜਾਂਦੇ ਹੋ ਉੱਥੇ ਤੁਹਾਨੂੰ ਇਹ ਪਤਾ ਹੈ ਤੁਹਾਡੇ ਗੁਰਦੁਆਰੇ ਹੀ ਨਹੀਂ ਹੈਗੇ ਤੁਹਾਨੂੰ ਇਹ ਪਤਾ ਹੈ ਤੁਹਾਡੇ ਆਗੂ ਨਹੀਂ ਹੈਗੇ ਤੁਸੀਂ ਤੁਰੇ ਕੀ ਫਿਰਦੇ ਹੋ ਐਨੀ ਭੈਣ ਚੋਂ ਉਦਾਂ ਡਾਂਗਾ ਖਾਣ ਨੂੰ ਤੁਰੇ ਫਿਰਨੇ ਬੇ ਅਨਾਥਾਂ ਬੇ ਸਹਾਰਿਆਂ ਵਾਂਗੂ ਕੋਈ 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 ਬਣਦੀ ਐ ਇਹ ਕੋਈ ਆਈਡੀਓਲੋਜੀ ਖਾਲਸਤਾਨ ਦਾ ਨਾਰਾ ਮਾਰਨ ਸਿਰਫ ਖਾਲਸ ਜੇ ਤੁਸੀਂ ਝੰਡਾ ਲਾਉਣ ਦੀ ਜਿਉਰਤ ਰੱਖਦੇ ਹੋ ਨਾ ਤਾਂ ਉਹਨਾਂ ਨਾਲ ਲੜੋ ਉੱਥੇ ਸਿਰ ਦਾ ਉਹੇ ਝੰਡਿਆਂ ਦੇ ਲਈ ਪੈਣ ਚੋਂ ਝੰਡੇ ਲਾਉਣੇ ਹੋ ਇੱਥੇ ਕਰਦੇ ਜਾਂਦੇ ਹੋ ਸੰਤ ਜਰਨੈਲ ਸਿੰਘ ਜਿੰਦਾਬਾਦ ਉੱਥੇ ਜੁੱਤੀਆਂ ਖਾਨੇ ਜਾ ਕੇ ਤੁਸੀਂ ਅਕਲ ਕਰੋ ਅਕਲ ਕਰੋ ਮਾੜੀ ਜੀ ਕੁਝ